ਜਿੱਥੇ ਬਰਸਾਤ ਦੇ ਮੌਸਮ ਦੇ ਵਿੱਚ ਸਬਜ਼ੀਆਂ ਦੇ ਭਾਅ ਅਸਮਾਨੀ ਚੜ੍ਹੇ ਹੋਏ ਨੇ, ਉੱਥੇ ਹੀ ਇਸ ਵਾਰ ਜਾਮਣ ਦਾ ਫਲ ਵੇਚਣਾ ਵੀ ਘਾਟੇ ਦਾ ਸੌਦਾ ਸਾਬਿਤ ਹੋ ਰਿਹਾ। ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਜਾਮਣ ਦੇ ਭਾਅ ਦੁੱਗਣੇ ਹੋ ਚੁੱਕੇ ਨੇ। ਜਾਮਣ ਇੱਕ ਲੋਕਲ ਅਤੇ ਥੋੜ੍ਹੇ ਸਮੇਂ ਦਾ ਫਲ ਹੈ, ਪਰ ਇਸ ਵਾਰ ਸਮੇਂ ਤੋਂ ਪਹਿਲਾਂ ਹੋਈ ਬਰਸਾਤ ਨੇ ਜ਼ਿਆਦਾਤਰ ਫਲਾਂ ਨੂੰ ਖਰਾਬ ਕਰਕੇ ਰੱਖ ਦਿੱਤਾ ਹੈ। ਧਾਰੀਵਾਲ ਨਹਿਰ ਕਿਨਾਰੇ ਜਾਮਣ ਵੇਚਣ ਵਾਲੇ ਨੌਜਵਾਨ ਨੇ ਦੱਸਿਆ ਹੈ ਕਿ ਉਸ ਨੂੰ ਬੜੀ ਮੁਸ਼ੱਕਤ ਦੇ ਨਾਲ ਦਰਖਤ ਉੱਤੇ ਚੜ੍ਹ ਕੇ ਇੱਕ ਇੱਕ ਜਾਮਣ ਨੂੰ ਤੋੜਨਾ ਪੈਂਦਾ ਹੈ। ਉਹਨਾਂ ਕਿਹਾ ਹੈ ਕਿ ਪਿਛਲੇ ਸਾਲ ਉਹ ਜਾਮਣ ਵੇਚ ਕੇ ਚੰਗੇ ਪੈਸੇ ਕਮਾ ਲੈਂਦੇ ਸੀ, ਪਰ ਇਸ ਵਾਰ ਗ੍ਰਾਹਕ ਰੇਟ ਸੁਣ ਕੇ ਹੀ ਵਾਪਸ ਮੁੜ ਜਾਂਦੇ ਨੇ। ਜੋ ਲੋਕ ਖਰੀਦਦੇ ਵੀ ਨੇ, ਉਹ 50 ਰੁਪਏ ਦੇ 250 ਗ੍ਰਾਮ ਤੋਂ ਵੱਧ ਨਹੀਂ ਖਰੀਦ ਰਹੇ। ਨੌਜਵਾਨਾਂ ਦਾ ਕਹਿਣਾ ਹੈ ਕਿ ਇਸ ਵਾਰ ਜਾਮਣ ਦਾ ਕਾਰੋਬਾਰ ਉਹਨਾਂ ਦੇ ਲਈ ਘਾਟੇ ਦਾ ਸੌਦਾ ਸਾਬਿਤ ਹੋ ਰਿਹਾ ਹੈ।
ਸਾਡਾ ਜੀ ਨਾਂ ਹੈਗਾ ਛੋਟੂ, ਮੈਂ ਰਾਜੀਵ ਗਾਂਧੀ ਕਲੋਨੀ ਚੋਂ ਹੈਗਾ, 5 ਨੰਬਰ ਵਾਰਡ ਹੈਗਾ ਵਾ। ਤੇ ਘੱਟ ਤੋਂ ਘੱਟ ਸਾਨੂੰ ਕੋਈ 10 ਸਾਲ ਹੋ ਗਿਆ ਵਾ ਜਾਮੁਨ ਆਈ ਤੇ ਨਹਿਰ ਦੇ ਕੰਢੇ ਲਾਉਂਦੇ ਆ ਰੇੜੀ। ਤੇ ਇਸ ਵਾਰੀ ਪਹਿਲਾਂ ਪਿਛਲੇ ਵਾਰੀ ਆਈ ਵੇਚਿਆ ਸੀ 120 ਰੁਪਏ ਕਿਲੋ, ਇਸ ਵਾਰੀ ਆਈ ਵੇਚਦੇ ਪਏ 200 ਰੁਪਏ ਕਿਲੋ। ਜਿਹੜਾ ਜਾਮੁਨ ਬੂਟੇ ਤੇ ਲੱਗਿਆ ਸੀ, ਬਾਰਿਸ਼ ਕਰਕੇ ਸਾਰਾ ਖਰਾਬ ਹੋ ਗਿਆ ਵਾ ਤੇ ਜਾਮੁਨ ਐਤਕੀਂ ਬਹੁਤ ਘੱਟ ਵਾ, ਤਾਂ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਜੀ। ਹਾਂਜੀ, ਸੇਲ ਦੇ ਉੱਤੇ ਫਰਕ ਪਿਆ। ਕਈ ਆ ਕੇ ਗ੍ਰਾਹਕ ਪੁੱਛਦੇ ਆ ਤੇ ਪੁੱਛਣ ਤੋਂ ਬਾਅਦ ਚੈੱਕ ਕਰਦੇ ਆ, ਕਰਨ ਤੋਂ ਬਾਅਦ ਉਹ ਚੱਲ ਜਾਂਦੇ ਆ। ਜਿਹੜਾ ਖਾਣ ਵਾਲਾ ਬੰਦਾ ਹੁੰਦਾ ਉਹ ਲੈ ਕੇ ਜਾਂਦਾ ਵਾ ਤੇ ਬਾਕੀ ਤੇ ਵੇਖਣ ਵਾਲੇ ਹਜ਼ਾਰ ਹੁੰਦੇ ਆ, ਉਹ ਵੇਖ ਕੇ ਤੇ ਅੱਗੇ ਚੱਲ ਜਾਂਦੇ ਆ। ਕਿ ਉਹ ਕਹਿੰਦਾ ਵਾ ਕਿ 200 ਰੁਪਏ ਕਿਲੋ ਜਾਮੁਨ ਤੁਸੀਂ ਕਿਉਂ ਵੇਚ ਰਹੇ ਹੋ, ਇੰਨਾ ਮਹਿੰਗਾ ਕਿਉਂ ਹੋ ਗਿਆ ਵਾ? ਤੇ ਇਸ ਵਜ੍ਹਾ ਤੋਂ ਕਰਨ ਤੋਂ ਵੇਚਣ ਦੇ ਆ ਕਿ ਇਸ ਵਾਰੀ ਜਾਮੁਨ ਬਹੁਤ ਘੱਟ ਲੱਗਿਆ ਵਾ, ਮੀਂਹ ਮੂੰਹ ਦੇ ਚੱਕਰ ਤੇ ਫਸਲ ਜਿਹੜੀ ਹੈਗੀ ਉਹ ਸਾਰਾ ਖਰਾਬ ਹੋ ਗਿਆ ਵਾ ਤੇ ਉਹਦੇ ਕਰਕੇ ਭਾਜੀ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਇਹ ਤਾਂ ਭਾਜੀ ਇਸ ਕਰਕੇ ਅਸੀਂ ਵੇਚਣ ਦੇ ਆ, ਜਿਹੜਾ ਕਿ 200 ਰੁਪਇਆ ਹੁਣ ਵੇਚਣ ਦੇ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਿਆ ਵਾ, ਉਸ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਜਿਹਨੂੰ ਅੱਛਾ ਲੱਗਦਾ ਪਿਆ ਵਾ ਉਹ ਲੈ ਕੇ ਜਾ ਰਿਹਾ ਜੇ, ਜਿਹਨੂੰ ਨਹੀਂ ਲੱਗਦਾ ਪਿਆ ਉਹ ਨਹੀਂ ਲੈ ਕੇ ਜਾ ਰਿਹਾ। ਕੀ ਹੈ ਇਹਦੇ ਵਿੱਚ? ਇਹ ਸਿਰਫ ਮਿਹਨਤੀ ਲੱਗਿਆ ਵਾ। ਇੱਕ ਇੱਕ ਜਾਮੁਨ ਆਈ ਟਹਿਣੇ ਚੋਂ ਨਾ ਭਾਜੀ ਇਦਾਂ ਕਰਕੇ ਇੱਕ ਇੱਕ ਜਾਮੁਨ ਪੇੜ ਤੋਂ ਚੜ ਕੇ ਇਦਾਂ ਇੱਕ ਇੱਕ ਜਾਮੁਨ ਤੋੜਦੇ ਆ। ਤੇ ਜੇ 200 ਰੁਪਏ ਕਿਲੋ ਵੇਚਣ ਦੇ ਆ, ਕੋਈ ਮਾੜਾ ਤੇ ਨਹੀਂ ਵੇਚਣ ਦਿਆ ਵਾ। ਜੇ ਬੰਦਾ ਖਾਵੇਗਾ ਨਾ, ਇੱਕ ਹੀ ਸਾਲ ਖਾਂਦਾ ਵਾ, ਕੋਈ ਬਾਰ-ਬਾਰ ਤੇ ਹੈ ਨਹੀਂ ਕਿ 10 ਦਿਨ ਵਾਸਤੇ ਹੈਗਾ ਵਾ ਜਾਮੁਨ ਦਾ ਸੀਜ਼ਨ, ਉਹੀ 10 ਦਿਨ ਬੰਦਿਆਂ ਨੇ ਆਪਣਾ ਜਾਮੁਨ ਇੱਥੇ ਲਾਂਦਾ ਵਾ ਤੇ ਲਾ ਕੇ ਉਹ ਆਪਣਾ ਵੇਚਦਾ, ਗੁਜ਼ਾਰਾ ਕਰਦਾ ਵਾ। ਠੀਕ ਹੈ ਕਿ ਨਹੀਂ ਭਾਜੀ? ਸਾਡਾ ਜੀ ਨਾਂ ਹੈਗਾ ਛੋਟੂ, ਮੈਂ ਰਾਜੀਵ ਗਾਂਧੀ ਕਲੋਨੀ ਚੋਂ ਹੈਗਾ, 5 ਨੰਬਰ ਵਾਰਡ ਹੈਗਾ ਵਾ। ਤੇ ਘੱਟ ਤੋਂ ਘੱਟ ਸਾਨੂੰ ਕੋਈ 10 ਸਾਲ ਹੋ ਗਿਆ ਵਾ ਜਾਮੁਨ ਆਈ ਤੇ ਨਹਿਰ ਦੇ ਕੰਢੇ ਲਾਉਂਦੇ ਆ ਰੇੜੀ। ਤੇ ਇਸ ਵਾਰੀ ਪਹਿਲਾਂ ਪਿਛਲੇ ਵਾਰੀ ਆਈ ਵੇਚਿਆ ਸੀ 120 ਰੁਪਏ ਕਿਲੋ, ਇਸ ਵਾਰੀ ਆਈ ਵੇਚਦੇ ਪਏ 200 ਰੁਪਏ ਕਿਲੋ। ਜਿਹੜਾ ਜਾਮੁਨ ਬੂਟੇ ਤੇ ਲੱਗਿਆ ਸੀ, ਬਾਰਿਸ਼ ਕਰਕੇ ਸਾਰਾ ਖਰਾਬ ਹੋ ਗਿਆ ਵਾ ਤੇ ਜਾਮੁਨ ਐਤਕੀਂ ਬਹੁਤ ਘੱਟ ਵਾ, ਤਾਂ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਜੀ। ਹਾਂਜੀ, ਸੇਲ ਦੇ ਉੱਤੇ ਫਰਕ ਪਿਆ। ਕਈ ਆ ਕੇ ਗ੍ਰਾਹਕ ਪੁੱਛਦੇ ਆ ਤੇ ਪੁੱਛਣ ਤੋਂ ਬਾਅਦ ਚੈੱਕ ਕਰਦੇ ਆ, ਕਰਨ ਤੋਂ ਬਾਅਦ ਉਹ ਚੱਲ ਜਾਂਦੇ ਆ।
ਜਿਹੜਾ ਖਾਣ ਵਾਲਾ ਬੰਦਾ ਹੁੰਦਾ, ਉਹ ਲੈ ਕੇ ਜਾਂਦਾ ਵਾ ਤੇ ਬਾਕੀ ਤੇ ਵੇਖਣ ਵਾਲੇ ਹਜ਼ਾਰ ਹੁੰਦੇ ਆ, ਉਹ ਵੇਖ ਕੇ ਤੇ ਅੱਗੇ ਚੱਲ ਜਾਂਦੇ ਆ ਕਿ ਉਹ ਕਹਿੰਦਾ ਵਾ ਕਿ 200 ਰੁਪਏ ਕਿਲੋ ਜਾਮੁਨ ਤੁਸੀਂ ਕਿਉਂ ਵੇਚ ਰਹੇ ਹੋ, ਇੰਨਾ ਮਹਿੰਗਾ ਕਿਉਂ ਹੋ ਗਿਆ ਵਾ? ਤੇ ਇਸ ਵਜ੍ਹਾ ਤੋਂ ਕਰਨ ਤੋਂ ਵੇਚਣ ਦੇ ਆ ਕਿ ਇਸ ਵਾਰੀ ਜਾਮੁਨ ਬਹੁਤ ਘੱਟ ਲੱਗਿਆ ਵਾ, ਮੀਂਹ ਮੂੰਹ ਦੇ ਚੱਕਰ ਤੇ ਫਸਲ ਜਿਹੜੀ ਹੈਗੀ ਉਹ ਸਾਰਾ ਖਰਾਬ ਹੋ ਗਿਆ ਵਾ, ਤੇ ਉਹਦੇ ਕਰਕੇ ਭਾਜੀ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਇਹ ਤਾਂ ਭਾਜੀ ਇਸ ਕਰਕੇ ਅਸੀਂ ਵੇਚਣ ਦੇ ਆ ਜਿਹੜਾ ਕਿ 200 ਰੁਪਿਆ ਹੁਣ ਵੇਚਣ ਦੇ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਹੋ ਗਿਆ ਵਾ, ਉਸ ਕਰਕੇ ਅਸੀਂ 200 ਰੁਪਏ ਕਿਲੋ ਵੇਚਣ ਦੇ ਆ। ਜਿਹਨੂੰ ਅੱਛਾ ਲੱਗਦਾ ਪਿਆ ਵਾ, ਉਹ ਲੈ ਕੇ ਜਾ ਰਿਹਾ ਜੇ, ਜਿਹਨੂੰ ਨਹੀਂ ਲੱਗਦਾ ਪਿਆ, ਉਹ ਨਹੀਂ ਲੈ ਕੇ ਜਾ ਰਿਹਾ। ਪੱਤੀ ਆ ਇਹਦੇ ਵਿੱਚ, ਇਹ ਸਿਰਫ ਮਿਹਨਤੀ ਲੱਗਿਆ ਵਾ। ਇੱਕ ਇੱਕ ਜਾਮੁਨ ਆਈ ਟਹਿਣੇ ਚੋਂ ਨਾ ਭਾਜੀ ਇਦਾਂ ਕਰਕੇ ਇੱਕ ਇੱਕ ਜਾਮੁਨ ਪੇੜ ਤੋਂ ਚੜ ਕੇ ਇਦਾਂ ਇੱਕ ਇੱਕ ਜਾਮੁਨ ਤੋੜਦੇ ਆ। ਤੇ ਜੇ 200 ਰੁਪਏ ਕਿਲੋ ਵੇਚਣ ਦੇ ਆ, ਕੋਈ ਮਾੜਾ ਤੇ ਨਹੀਂ ਵੇਚਣ ਦਿਆ ਵਾ। ਜੇ ਬੰਦਾ ਖਾਵੇਗਾ ਨਾ, ਇੱਕ ਹੀ ਸਾਲ ਖਾਂਦਾ ਵਾ, ਕੋਈ ਬਾਰ-ਬਾਰ ਤੇ ਹੈ ਨਹੀਂ ਕਿ 10 ਦਿਨ 10 ਦਿਨ ਵਾਸਤੇ ਹੈਗਾ ਵਾ ਜਾਮੁਨ ਦਾ ਸੀਜ਼ਨ, ਉਹ 10 ਦਿਨ ਬੰਦਿਆਂ ਨੇ ਆਪਣਾ ਜਾਮੁਨ ਇੱਥੇ ਲਾਂਦਾ ਵਾ ਤੇ ਲਾ ਕੇ ਉਹ ਆਪਣਾ ਵੇਚਦਾ, ਗੁਜ਼ਾਰਾ ਕਰਦਾ ਵਾ। ਠੀਕ ਹੈ ਕਿ ਨਹੀਂ ਭਾਜੀ?